ਖਾਸ ਤੌਰ ਤੇ ਨਾ canada ਨੂੰ ਲੈ ਕੇ ਸਟੂਡੈਂਟ ਥੋੜ੍ਹਾ ਜਿਹਾ ਘਬਰਾਉਂਦਾ ਵੀ canada ਦੇ ਵਿੱਚ ਕੰਮ ਨਹੀਂ ਹੈਗਾ, ਇਹ ਪਹਿਲੀ ਤਾਂ ਇਹ ਹੈ।
ਜੀ ਜੀ
ਦੂਜਾ, ਕਿਹੜੇ ਕਾਲਜ ਇਸ ਤਰ੍ਹਾਂ ਦੇ ਹੈਗੇ ਆ ਜਿੱਥੇ ਆਫਟਰ ਸਟੱਡੀ ਵਰਕ ਰਾਈਟਸ ਉਹਨਾਂ ਨੂੰ ਮਿਲਦੇ ਆ?
ਠੀਕ ਹੈ।
ਕਈ ਤਰ੍ਹਾਂ ਦੇ ਦੇਖੋ, ਇੱਕ ਤਾਂ ਕਲੀਅਰ ਪਹਿਲਾਂ ਬਹੁਤ ਰੌਲਾ ਪੈ ਗਿਆ ਸੀਗਾ canada ਦੇ ਪ੍ਰਾਈਵੇਟ ਕਾਲਜਾਂ 'ਚ Work Permit ਨਹੀਂ ਮਿਲਣਾ, ਪਰ ਹਜੇ ਵੀ ਬਹੁਤ ਸਾਰੇ ਕੰਸਲਟੈਂਟ, ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਪ੍ਰਾਈਵੇਟ ਕਾਲਜ 'ਚ ਜਾ ਰਹੇ ਆ ਔਰ ਬਹੁਤ ਸਾਰੇ ਇਸ ਤਰ੍ਹਾਂ ਦੇ ਨੇ ਜੋ ਭੇਜ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋ?
ਹੂੰ ਜੀ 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 ਦੇਖੋ ਸਰ, ਜਿਹੜੀ ਇੱਕ ਤਾਂ ਸਭ ਤੋਂ ਵੱਡੀ ਜਿਹੜੀ ਮੇਜਰ ਗੱਲ ਹੈ, ਜਿਹੜੀ ਮੈਂ ਲਾਸਟ ਮੇਰੇ ਸਟੂਡੈਂਟ ਦੀ ਕਾਲ ਆਈ ਸੀਗੀ, ਜਿਹੜਾ ਪੁੱਛ ਰਹੇ ਸੀ ਕਿ ਸਰ ਮੈਂ ਪੈਕੇਜ ਕੀਤਾ ਹੋਇਆ ਸੀਗਾ, ਬਟ ਮੈਨੂੰ ਇਹ ਪ੍ਰੋਪਰਲੀ ਗਾਈਡ ਨਹੀਂ ਸੀਗਾ ਕਿ ਮੇਰਾ ਕਿਹੜਾ ਕਾਲਜ ਹੈ, ਮੇਰਾ ਕਿਹੜਾ ਕੋਰਸ ਹੈ ਜਾਂ ਮੈਨੂੰ ਕਿਹੜੀ ਚੀਜ਼ ਮੇਰੀ ਫਾਈਲ ਦੇ ਵਿੱਚ ਲਾਈ ਗਈ ਹੈ।
ਹੂੰ
ਕਿਉਂਕਿ ਬਹੁਤ ਇੱਦਾਂ ਦੀ ਸਾਡੇ ਕੋਲ ਪ੍ਰੋਫਾਈਲਸ ਆਉਂਦੀ ਹੈ, ਸਟੂਡੈਂਟਸ ਆਉਂਦੇ ਆ ਕਿ ਜਿਨ੍ਹਾਂ ਨੇ ਪੈਕੇਜ ਕੀਤਾ ਹੋਇਆ, ਉਹਨਾਂ ਨੂੰ ਪ੍ਰੋਪਰ ਗਾਈਡ ਹੀ ਨਹੀਂ ਹੈਗਾ, ਟਰਾਂਸਪੇਰੈਂਸੀ ਪ੍ਰੋਪਰਲੀ ਉਹਨਾਂ ਦੇ ਏਜੰਟ ਵੱਲੋਂ ਨਹੀਂ ਹੈ ਕਿ ਤੁਹਾਨੂੰ ਪੈਕੇਜ ਦੇ ਵਿੱਚ ਕਿਹੜਾ ਕਾਲਜ, ਕਿਹੜਾ ਕੋਰਸ ਦਿੱਤਾ ਜਾ ਰਿਹਾ। ਬਟ ਪੈਕੇਜ ਦੇ ਵਿੱਚ ਤੁਹਾਨੂੰ ਇਹ ਦੱਸ ਦਿੱਤਾ ਜਾਂਦਾ ਕਿ ਤੁਹਾਨੂੰ study visa ਮਿਲ ਜੂਗਾ। ਉਹਦੇ ਵਿੱਚ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਤੁਹਾਡਾ ਕਾਲਜ ਕਿਹੜਾ ਹੈ, ਪਬਲਿਕ ਹੈ, ਪ੍ਰਾਈਵੇਟ ਹੈ, ਡਿਊਰਿੰਗ ਸਟੱਡੀ ਵਰਕਿੰਗ ਰਾਈਟਸ ਹੈਗੇ ਨਹੀਂ ਹੈਗੇ। ਅਤੇ ਸਪੈਸ਼ਲੀ ਮੈਂ ਉਹ ਸਟੂਡੈਂਟ ਨੂੰ ਇਸ ਟਾਈਮ ਹਾਈਲਾਈਟ ਕਰਨਾ ਚਾਹੁੰਦਾ ਕਿ ਤੁਸੀਂ ਪੈਕੇਜ ਜ਼ਰੂਰ ਕਰੋ, ਕਿਉਂਕਿ ਸਰ ਇੱਕ ਮੈਂ ਜ਼ਰੂਰ canada 'ਚ ਜਿਹੜੀ ਚੀਜ਼ ਹਾਈਲਾਈਟ ਕਰਨਾ ਚਾਹੁੰਦਾ ਕਿ ਪੈਕੇਜ ਜਿਹੜਾ ਹੁੰਦਾ ਸਿਰਫ ਏਜੰਟਸ ਵੱਲੋਂ ਪ੍ਰਾਈਵੇਟ ਕਾਲਜ ਦਾ ਹੀ ਕੀਤਾ ਜਾਂਦਾ, ਕਿਉਂਕਿ ਪਬਲਿਕ ਕਾਲਜ ਦੇ ਵਿੱਚ first party tuition fees is mandatory। ਕਹਿਣ ਦਾ ਮਤਲਬ ਪੇਰੈਂਟਸ ਦੇ ਅਕਾਊਂਟ ਦੇ ਥਰੂ ਹੀ ਤੁਹਾਡੀ ਫੀਸ ਟ੍ਰਾਂਸਫਰ ਹੋਣੀ ਚਾਹੀਦੀ ਹੈ। ਅਤੇ ਦੂਜਾ ਇਸ ਟਾਈਮ ਜਿਹੜਾ ਇੱਕ ਜਿਹੜਾ ਡਾਊਟ ਚੱਲਦਾ ਪਿਆ ਸਟੂਡੈਂਟਸ ਦੇ ਮਨ ਦੇ ਅੰਦਰ ਕਿ ਕਾਲਜ ਦੇ ਵਿੱਚ ਕਿਹੜਾ ਕਾਲਜ ਸਾਨੂੰ ਲੈਣਾ, ਕਿਹੜਾ ਕਾਲਜ Work Permit ਹੈ, ਕਿਹੜੇ ਕੋਰਸ ਨੂੰ ਅਪਲਾਈ ਲੈਟਰ ਮਿਲੂਗਾ, ਨਹੀਂ ਮਿਲੂਗਾ। ਅਤੇ ਇੱਕ ਸਭ ਤੋਂ ਵੱਡੀ ਮ ਗੱਲ ਹੈ, ਅਕੋਰਡਿੰਗ ਟੂ ਦਾ canada ਅਗਰ ਆਪਾਂ ਗੱਲ ਕਰੀਏ ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਮੇਜਰ ਚੇਂਜਿਸ ਆਏ ਨੇ ਕਿ ਹਰ ਇੱਕ ਸਟੇਟ ਨੂੰ ਕੈਨੇਡੀਅਨ ਗੌਰਮੈਂਟ ਵੱਲੋਂ ਕੋਟਾ ਪ੍ਰੋਵਾਈਡ ਕੀਤੇ ਦਿੱਤਾ ਗਿਆ ਕਿ ਇਸ ਪ੍ਰੋਵਿੰਸ ਨੂੰ ਆਪਾਂ ਇੰਨਾ ਹੀ ਵੀਜ਼ਾ ਪ੍ਰੋਵਾਈਡ ਕਰਨਾ ਹੈ। ਅਤੇ ਇਹ ਚੀਜ਼ ਨੂੰ ਸੋਚ ਸਮਝ ਕੇ ਥੋੜ੍ਹਾ ਅਪਲਾਈ ਕਰੋ, ਕਿਉਂਕਿ ਅਗਰ ਤੁਸੀਂ Work Permit ਵਾਲਾ ਕਾਲਜ ਲੈਣਾ ਚਾਹੁੰਦੇ ਹੋ, ਡਿਊਰਿੰਗ ਸਟੱਡੀ ਔਰ ਪੋਸਟ ਸਟੱਡੀ ਵਰਕ ਆਪਸ਼ਨ ਲੈਣਾ ਚਾਹੁੰਦੇ ਹੋ, ਤੇ ਜ਼ਰੂਰ ਤੁਸੀਂ ਪਬਲਿਕ ਕਾਲਜ ਚੂਜ਼ ਕਰੋ, ਗੌਰਮੈਂਟ ਕਾਲਜ ਚੂਜ਼ ਕਰੋ, ਕਿਉਂਕਿ Work Permit ਸਿਰਫ ਉਨ ਕਾਲਜਿਸ ਦੇ ਬੰਦ ਕੀਤੇ ਗਏ ਆ ਜਿਹੜੇ ਚਾਹੇ ਉਹ ਕਾਲਜ ਪ੍ਰਾਈਵੇਟ ਨੇ, ਚਾਹੇ ਉਹ ਸਰਕਾਰੀ ਨੇ ਜਾਂ ਚਾਹੇ ਉਹ ਪ੍ਰਾਈਵੇਟ ਨੇ। ਕਿਉਂਕਿ ਹੁਣ ਵੀ ਲਿਸਟ ਕਈ ਜਾਰੀ ਹੋਈ ਸੀਗੀ, ਉਹਨਾਂ ਦੇ ਵਿੱਚ ਕਈ ਪਬਲਿਕ ਕਾਲਜਿਸ ਵੀ, ਕਈ ਸਰਕਾਰੀ ਕਾਲਜਿਸ ਵੀ ਇੱਦਾਂ ਦੇ ਸੀਗੇ ਜਿਨ੍ਹਾਂ ਦੇ Work Permit ਬੰਦ ਕੀਤੇ ਗਏ ਸੀ। ਬਟ ਉਹ ਕਾਲਜਿਸ ਕਿਹੜੇ ਸੀਗੇ ਕਿ ਜਿਹੜੇ ਕਿ ਟ੍ਰਿਪਲ ਪੀ ਪ੍ਰੋਗਰਾਮ ਦੇ ਅੰਡਰ ਆਉਂਦੇ ਸੀਗੇ, public private partnership, it means ਜਿਨ੍ਹਾਂ ਦੇ ਆਪਣੇ ਕੈਂਪਸਿਸ ਨਹੀਂ ਹੈਗੇ, ਦੂਜੇ ਕਾਲਜ ਦੇ ਟਾਈ ਅਪਸ ਦੇ ਨਾਲ ਆਪਣਾ Work Permit ਲੈਂਦੇ ਸੀਗੇ। ਅਤੇ ਇਸ ਟਾਈਮ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗਾ, ਤੁਸੀਂ ਕਾਲਜ ਉਹ ਸਿਲੈਕਟ ਕਰਨਾ ਹੈ ਜਿਹੜਾ ਪ੍ਰੋਪਰਲੀ ਪਬਲਿਕ ਹੋਵੇ, ਜਿਹਨੂੰ ਆਪਾਂ ਕਹਿੰਦੇ D L I approved, designating learning institute, ਕਿ ਉਹ ਕੈਨੇਡੀਅਨ ਗੌਰਮੈਂਟ ਦੇ ਅੰਡਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਡੀ ਐਲ I approve ਤੁਹਾਡਾ ਕਾਲਜ ਹੋਣਾ ਚਾਹੀਦਾ, ਪਬਲਿਕ ਕਾਲਜ ਤੁਹਾਡਾ ਹੋਣਾ ਚਾਹੀਦਾ। ਐਂਡ ਕਾਲਜ ਉਹ ਤੁਸੀਂ ਆਪਣਾ ਕੋਰਸ ਉਹ ਸਿਲੈਕਟ ਕਰਨਾ ਹੈ ਜਿਹਦੇ ਵਿੱਚ according to the Canada in demand no Canada ਨੇ ਹੁਣੇ ਰੀਸੈਂਟਲੀ ਅਨਾਉਂਸ ਕੀਤਾ ਕਿ ਜਿਹਦੇ ਵਿੱਚ post study work permit options ਵੀ ਹੋਣਗੀਆਂ ਅਤੇ ਉਹ ਪੀ ਆਰ ਦੇ ਅੰਡਰ ਵੀ ਹੋਣਗੇ, ਜਿਹਦੇ ਵਿੱਚ ਸਾਨੂੰ ਡਿਊਰਿੰਗ ਸਟੱਡੀ ਅਤੇ ਪੋਸਟ ਸਟੱਡੀ ਵਰਕਿੰਗ ਰਾਈਟਸ ਵੀ ਅਵੇਲੇਬਲ ਹੋਣਗੇ। ਅਤੇ ਔਰ ਇੱਕ ਸੈਕੰਡਰੀ ਆਪਸ਼ਨ ਜਿਹੜੀ ਚੀਜ਼ ਆਉਂਦੀ ਹੈ ਬਜਟ ਇਸ਼ੂ ਲੈ ਕੇ, ਕਿਉਂਕਿ ਹਰ ਇੱਕ ਸਟੂਡੈਂਟ ਦਾ ਆਪਸ਼ਨ ਹੈ ਕਿ ਸਰ ਮੈਂ canada ਜਾਣਾ ਚਾਹੁੰਦਾ, ਬਟ ਮੇਰਾ ਜਿਹੜਾ ਮੇਜਰ ਇਸ਼ੂ ਹੈ ਬਜਟ ਹੈਗਾ।
ਜੇ ਤੁਸੀਂ ਘੱਟ ਬਜਟ ਦੇ ਨਾਲ, ਘੱਟ ਜੀ ਆਈ ਸੀ ਦੇ ਨਾਲ ਮੌਂਟਰੀਅਲ ਸਾਈਡ ਆਪਸ਼ਨ ਲੈ ਕੇ, ਘੱਟ ਫੀਸਿਸ ਨਾਲ, ਅਪ ਟੂ ਦਸ ਹਜ਼ਾਰ ਡਾਲਰ ਫੀਸ ਦੇ ਨਾਲ ਤੁਸੀਂ Canada ਅਪਲਾਈ ਕਰ ਸਕਦੇ ਹੋ। ਅਪਕਮਿੰਗ ਇਨਟੇਕ ਓਪਨ ਹੈਗਾ, ਸਤੰਬਰ ਇਨਟੇਕ ਲਈ ਤੁਸੀਂ ਅਪਲਾਈ ਕਰਕੇ ਆਪਣੀ ਸੀਟ ਰਿਜ਼ਰਵ ਕਰ ਸਕਦੇ ਹੋ ਜੀ।
ਹੂੰ ਹੈਲੋ, ਕਾਲਰ ਸੀਗੇ ਸਾਡੇ ਨਾਲ, ਮੈਨੂੰ ਲੱਗਦਾ ਕਾਲ ਕੱਟ ਚੁੱਕੀ ਹੈ। ਔਰ ਬਹੁਤ ਸਾਰੀਆਂ ਲੰਬੀਆਂ ਜਾਣਕਾਰੀਆਂ ਬਹੁਤ ਡਿਟੇਲ ਦੇ ਵਿੱਚ ਰਜਤ ਜੀ ਨੇ ਤੁਹਾਨੂੰ ਦੱਸਿਆ ਕਿਸ ਤਰ੍ਹਾਂ ਦੇ ਨਾਲ ਸਤੰਬਰ ਇਨਟੇਕ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਗੌਰਮੈਂਟ ਕਾਲਜ ਦੇ ਵਿੱਚ ਅਪਲਾਈ ਕਰੋ। ਹੋਰ ਵੀ ਬਹੁਤ ਸਾਰੀਆਂ ਆਪਸ਼ਨਸ ਨੇ, ਨਾਲ ਦੀ ਨਾਲ ਕਿਹੜੀ ਕਿਹੜੀ ਕੰਟਰੀ ਦੇ ਲਈ ਕਿਹੜੇ ਕਿਹੜੀ ਪ੍ਰੋਫਾਈਲ ਐਲੀਜੀਬਲ ਹੈ, ਉਸ ਦੇ ਲਈ ਤੁਸੀਂ ਸਕਰੀਨ ਤੇ ਨੰਬਰ ਆ ਰਿਹਾ, ਇਸ ਤੇ ਕਾਲ ਕਰ ਸਕਦੇ ਹੋ।